ਪੰਜਾਬ ਦੀ ਸਿਆਸਤ ਵਿੱਚ ਇਸ ਵੇਲੇ ਅਕਾਲੀ ਦਲ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ ਹੈ ਗੱਲ ਕਰ ਲੈਨੇ ਆ ਸੁਖਬੀਰ ਬਾਦਲ ਹੁਰਾਂ ਦੇ ਅਸਤੀਫੇ ਦੀ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਵੀ ਅਕਾਲੀ ਦਲ ਤੋਂ ਬਾਗੀ ਹੋਏ ਆਗੂਆਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾਣੀਆਂ ਬੰਦ ਨਹੀਂ ਕੀਤੀਆਂ ਗਈਆਂ ਇਸੇ ਤਹਿਤ ਗੁਰਪ੍ਰਤਾਪ ਸਿੰਘ ਵਡਾਲਾ ਹੁਰਾਂ ਨੇ ਕਈ ਤਰ੍ਹਾਂ ਦੇ ਸਵਾਲ ਮੌਜੂਦਾ ਅਕਾਲੀ ਲੀਡਰਸ਼ਿਪ ਤੇ ਚੁੱਕੇ ਨੇ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਦੇ ਫੈਸਲੇ ਨੂੰ ਜਾਂ ਹੁਕਮਾਂ ਨੂੰ ਲਾਗੂ ਕਰਨ ਦੇ ਵਿੱਚ ਦੇਰੀ ਕੀਤੀ ਗਈ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਨੇ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਇਹ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਉਹਨਾਂ ਨੇ ਕਿਹਾ ਕਿ ਸੱਤ ਮੈਂਬਰਾਂ ਦੀ ਕਮੇਟੀ ਬਣਾ ਕੇ ਪਾਰਟੀ ਦੇ ਵਿੱਚ ਭਰਤੀਆਂ 6 ਮਹੀਨੇ ਦੇ ਵਿੱਚ ਪੂਰਾ ਕਰਨ ਦੇ ਹੁਕਮ ਦਿੱਤੇ ਗਏ ਸੀ ਉਹਨਾਂ ਇਹ ਵੀ ਕਿਹਾ ਕਿ ਜਦੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਹੂਬਹੂ ਲਾਗੂ ਨਹੀਂ ਕੀਤਾ ਜਾਂਦਾ ਮੈਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਗਾ ਤਾ ਗੁਰਪ੍ਰਤਾਪ ਸਿੰਘ ਵਡਾਲਾ ਖੁਰਾ ਨੇ ਅਕਾਲੀ ਦਲ ਦੇ ਉੱਤੇ ਤਿੱਖੇ ਹਮਲੇ ਕੀਤੇ ਨੇ ਯਾਨੀ ਕਿ ਮੌਜੂਦਾ ਲੀਡਰਸ਼ਿਪ ਦੇ ਉੱਤੇ ਉਹਨਾਂ ਨੇ ਕਿਹਾ ਕਿ ਕਮੇਟੀ ਬਣਾਉਣ ਦੇ ਵਕਤ ਸਾਡੀ ਕੋਈ رائے ਨਹੀਂ ਲਈ ਗਈ ਸਿੰਘ ਸਹਿਬਾਨ ਨੇ ਕਮੇਟੀ ਦੀ ਗਠਨ ਕੀਤਾ ਸਭ ਤੋਂ ਪਹਿਲਾਂ ਤਾਂ ਸਾਰੇ ਸਤਿਕਾਰਯੋਗ ਮੇਰੇ মিডিਆ ਵਾਲੇ ਭਰਾਵੋ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਆਇਆਂ ਤੁਸੀਂ ਸਮੇਂ ਸਿਰ ਪੌਂਚ ਬੜੇ ਸ਼ਾਰਟ ਨੋਟਿਸ ਤੇ ਦਰਸ਼ਨ ਦੇ ਤੇ ਮੈਂ ਥੋੜਾ ਧੰਨਵਾਦ ਕਰਨਾ ਵੰਤਾਤੇ ਪੰਜਾਬੀਆਂ ਦੇ ਜਜ਼ਵਾਤਾਂ ਦੀ ਤਰਜਮਾਨ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਕਰਨ ਵਾਲੀ ਪਾਰਟੀ ਫਰੀਵਿਕ ਸਦੀ ਜਿਹੜੀ ਇਹਨਾਂ ਦੇ ਹਿੱਤਾਂ ਦੀ ਪਹਿਰੇਦਾਰ ਪਹਿਰੇਦਾਰੀ ਕਰਦੀ ਜਾ ਰਹੀ ਹੈ ਪਰ ਕਰੀਬ ਡੇਢਕ ਦਹਾਕੇ ਤੋਂ ਪਾਰਟੀ ਨਿਗਾਰ ਵੱਲ ਜਾ ਰਹੀ ਸੀ ਸਾਰੇ ਚਿੰਤਸਾਂ ਨਾਲ ਪਾਰਟੀ ਦੇ ਲੀਡਰਾਂ ਦੇ ਕੰਮ ਕਰਨ ਵਾਲੇ ਵਰਕਰ ਸਹਿਬਾਨ ਵੀ ਕਿ ਆਪਾਂ ਥੱਲੇ ਨਿਵਾਣਵਾਲ ਜਾ ਰਹੇ ਆ ਤਾਂ ਕਾਰਨ ਕੀ ਹੈ ਬਹੁਤ ਕੁਝ ਦੱਸਿਆ ਵੀ ਗਿਆ ਤੁੰਦਾ ਸਾਹਿਬ ਦੀ ਕਮੇਟੀ ਵੀ ਬਣੀ ਉਹਦੀ ਰਿਪੋਰਟਾਂ ਵੀ ਆਈਆਂ ਪਰ ਲੀਡਰਸ਼ਿਪ ਨੇ ਪਹਿਲੀ ਅਭੀ ਨਾਮ ਮੰਨਣ ਤੋਂ ਨਖਾੜੀ ਹੋ ਗਏ ਔਰ ਉਹਨਾਂ ਤੇ ਅਮਲ ਨਹੀਂ ਕੀਤਾ ਗਿਆ ਜਿਹਦਾ ਕਾਰਨ ਕਿ ਆਉਣ ਵਾਲੀਆਂ ਜਿਹੜੀਆਂ ਦੋ ਹੋਰ ਚੋਣਾਂ ਆਈਆਂ ਭਾਵੇਂ ਅਸੈਂਬਲੀ ਦੀ 2022 ਦੀ ਚੋਣ ਸੀ ਭਾਵੇਂ ਪਾਰਲੀਮੈਂਟ ਦੀ 24 ਦੀ ਚੋਣ ਹੈ ਉਹਦੇ ਵਿੱਚ ਜਿਹੜਾ ਅਗੋਂ ਪਾਰਟੀ ਹੋਰ ਨਿਵਾਣ ਵਾਲ ਚਲੀ ਗਈ ਉਹ ਸਾਰਿਆਂ ਦੇ ਸਾਹਮਣੇ ਆ ਇਸੇ ਗੱਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂਆਂ ਨੇ ਜਦੋਂ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਨਾ ਇਹ ਗੱਲਾਂ ਤੇ ਆਏ ਤਾਂ ਉਹਨਾਂ ਨੇ ਵੱਖਰਾ ਹੋ ਕੇ ਕਿਉਂਕਿ ਜਿਹੜਾ ਮੁੱਖ ਕਾਰਨ ਸੀ ਉਹ 7 2007 ਤੋਂ 17 ਤੱਕ ਬਣੇ ਸਨ ਉਹ ਅਸੀਂ ਸ੍ਰੀ ਅਕਾਲ ਤਾ ਸਭ ਤੇ ਸਭ ਤੋਂ ਪਹਿਲਾਂ ਗਏ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੈ ਜੋ ਉਹ ਸ੍ਰੀ ਅਕਾਲ ਤਾ ਸਭ ਦੀ ਸਰਪ੍ਰਸਤੀ ਹੇਠ ਇਕੱਲਿਓ ਉਸੇ ਉਹਦੀ ਰਚਨਾ ਹੋਈ ਸੀ ਅਸੀਂ ਕੋਈ ਵੀ ਮੋਰਚਾ ਸ਼ੁਰੂ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਭਾਵੇਂ ਜੰਗ ਇਜ਼ਾਦੀ ਤੋਂ ਪਹਿਲਾਂ ਔਰ ਉਸ ਤੋਂ ਬਾਅਦ ਉਹ ਸ੍ਰੀ ਅਕਾਲ ਤਾ ਸਭ ਤੋਂ ਅਰਦਾਸ ਕਰਕੇ ਆਰੰਭ ਕਰਦੇ ਆ ਕਿਉਂਕਿ ਸਾਡਾ ਮੀਰੀ ਪੀਰੀ ਦਾ ਸਿਧਾਂਤ ਹੈ ਉਹਦੇ ਅਸੀਂ ਅਮਲ ਕਰਦੇ ਆ ਔਰ ਇਹ ਮੈਂ ਕਹਿ ਲਵਾਂ ਕਿ ਸਿੰਘ ਸਾਹਿਬ ਦੇ ਕੋਲ ਜਦੋਂ ਸਾਰੀ ਉਹ ਗੁਜਾਰਸ਼ ਸਾਡੇ ਵੱਲੋਂ ਗਈ ਉਹਦੇ ਤੇ ਉਹਨਾਂ ਨੇ ਚੰਗੇ ਸਿੱਖ ਵਿਦਵਾਨਾਂ ਦਾ ਤੁਹਾਡੇ ਵਰਗੇ ਸਿਆਣੀ ਬੁੱਧੀ ਆਪਣੇ ਜਿਹੜੇ ਪੱਤਰਕਾਰ ਸਹਿਬਾਨ ਜਿਨ੍ਹਾਂ ਦਾ ਲੰਮਾ ਤਜਰਬਾ ਇਸ ਸਵੈਇੰਦੇ ਵਿੱਚ ਉਹਨਾਂ ਸਾਰਿਆਂ ਪਾਸੋਂ ਚੰਗੇ ਵਕੀਲਾਂ ਪਾਸੋਂ ਆਵਾਜ਼ ਪੁੱਛਣ ਤੋਂ ਬਾਅਦ ਫਿਰ 2 ਦਸੰਬਰ ਜਿਹੜਾ 24 ਨੂੰ ਸਾਰੀ ਜਿਹੜੀ ਲੀਡਰਸ਼ਿਪ ਜਿੱਥੇ ਜਿੱਥੇ ਉਹਨਾਂ ਦੇ ਗੁਨਾਹ ਸਨ ਮੈਂ ਕਹਿ ਲਵਾਂ ਉਹਨਾਂ ਨੂੰ ਤੇ ਤਲਬ ਕੀਤਾ ਗਿਆ। ਔਰ ਹੁਕਮਨਾਮਾ ਜੋ ਸਨਾਇਆ ਤੋਂ ਸਾਡੇ ਕੋ ਸਾਰਿਆਂ ਕੋ ਕਾਪੀ ਹੋਦੀ। ਔਰ ਉਹ ਹੁਕਮਨਾਮਾ ਦੀ ਪਾਲਣਾ ਕਰਨ ਵਾਸਤੇ ਮੌਜੂਦਾ ਜਿਹੜੀ ਸ਼ਰੋਣੀ ਅਕਾਲੀ ਦਲ ਤੇ ਕਾਬਜ਼ ਤੇ ਰਹਿ ਉਹ ਆਨੇ ਕਾ ਨਹੀਂ ਕਰਦੀ ਜੀ। ਕਦੇ ਜੀ ਸਾਨੂੰ ਸੇਵਾ ਲੱਗੀ ਆ ਸਮਾ ਦੇ ਦਿਓ। ਕਦੇ ਸਵੀਰ ਦੀ 15 ਬੜਾ ਆ ਗਿਆ ਸਾਨੂੰ ਤਾਂ ਸਮਾ ਚਾਹੀਦਾ। ਔਰ ਹੁਣ ਕੱਲ ਜੋ ਤੁਹਾਡੇ ਸਾਹਮਣੇ ਸਾਰਾ ਕੁਝ ਨਿਖਰ ਕੇ ਸਾਹਮਣੇ ਆ ਗਿਆ। ਕਿ ਉਹਨਾਂ ਦੇ ਗੁਰਬਾਣੀ ਵਿੱਚ ਆਉਂਦਾ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕਚਿਆ ਇਹ ਉਹ ਲੋਕ ਨਿਕਲੇ ਲੋਕਾਂ ਦੇ ਸਾਹਮਣੇ ਆਏ ਔਰ ਉਸ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਕੇਵਲ ਤੇ ਕੇਵਲ ਸਾਸ਼ੂਬੀਰ ਸਿੰਘ ਬਾਦਲ ਜੀ ਦਾ ਜੋ 16 ਨਵੰਬਰ 24 ਨੂੰ ਦਿੱਤਾ ਅਸਤੀਫਾ ਪ੍ਰਵਾਨ ਕੀਤਾ ਔਰ ਸਿੰਘ ਸਾਹਿਬਾਨ ਨੇ ਹੁਕਮਨਾਮੇ ਵਿੱਚ ਇਹ ਵਚਨ ਕਹਿ ਸੰਨ ਹੁਕਮਨਾਮਾ ਕੀਤਾ ਸੀ ਕਿ ਸਰਦਾਰ ਸੁਭੀਰ ਸਿੰਘ ਅਤੇ ਉਹਨਾਂ ਦੇ ਸਮੇਤ ਆਏ ਅਸਤੀਫਿਆਂ ਨੂੰ ਪ੍ਰਵਾਨ ਕਰਕੇ ਤਿੰਨ ਦਿਨ ਸਾਨੂੰ ਇਨਫੋਰਮ ਕਰੋ ਪਰ ਨਹੀਂ ਹੋਇਆ ਕੇਵਲ ਸਾਸ਼ੂ ਵੀ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਚਲੋ ਵੀ ਧੰਨਵਾਦ ਕਰਦੇ ਆ ਪਰ ਅੱਗੋ ਜਿਹੜੀ ਉਹਨਾਂ ਦੇ ਕਿਉਂਕਿ ਪਹਿਲਾਂ ਹੀ ਹਿਸਕ ਰੱਖਦੇ ਸੀਗੇ ਭਾਵੇਂ ਬਲਟੋਹਾ ਜੀ ਕਰਦੇ ਰਹੇ ਭਾਵੇਂ ਦਿੱਲੀ ਵਾਲੇ ਸਰਨਾ ਜੀ ਕਰਦੇ ਰਹੇ ਵੀ ਕੋਈ ਰਾਜਨੀਤਿਕ ਜਿਹੜੀ ਹੈ ਉਹ ਇਹਨਾਂ ਨੂੰ ਤਨਖਾਹ ਨਹੀਂ ਲਾ ਜਾ ਸਕਦੀ ਪਰ ਜਦੋਂ ਜੋ ਕਿ ਨਿਰਮੂਲ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਦੇਤੇ ਨੋਟਿਸ ਲੈ ਸਕਦਾ ਹੈ ਸਾਡੀ ਮਾਨਤਾ ਪਾਰਟੀ ਦੀ ਰੱਦ ਹੋ ਸਕਦੀ ਹੈ ਇਤੇ ਆਦੇ ਕੋ ਉਹਨਾਂ ਨੇ ਬੜੀਆਂ ਗੱਲਾਂ ਕਹੀਆਂ ਉਹਦੇ ਬਾਰੇ ਸਾਰਾ ਡਾਲਾ ਸਾਹਿਬ ਤੁਹਾਡੇ ਸਾਹਮਣੇ ਗੱਲ ਕਰਨਗੇ ਵੀ ਕਿੱਥੇ ਕੋਈ ਚਾਉਂਦੀ ਸੀ ਜਾਂ ਨਹੀਂ ਆਉਂਦੀ ਸੀ ਮੈਂ ਇਸ ਗੱਲ ਤੇ ਆਵਾਂ ਕਿ ਜਿਹੜੀ ਫਿਰ ਸੱਤ ਮੈਂਬਰੀ ਕਮੇਟੀ ਜਿਨ੍ਹਾਂ ਨੂੰ ਜਿਹਦੇ ਸਾਡੇ ਮੁਖੀ ਐ ਜੀਪੀਸੀ ਦੇ ਪ੍ਰਧਾਨ ਸਾਹਿਬ ਜਥਰਤਾਨੀ ਜੀ ਨੂੰ ਬਣਾਇਆ ਗਿਆ ਉਹਨਾਂ ਦੇ ਨਾਲ 6 ਮੈਂਬਰ ਹੋਰ ਲਾ ਕੇ ਇਹਨਾਂ ਦੀ ਦੇਖਰੇਖ ਵਿੱਚ ਅਗਵਾਈ ਦੇ ਵਿੱਚ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਕਰਕੇ 6 ਮਹੀਨੇ ਦੇ ਵਿੱਚ ਵਿੱਚ ਉਦੋਂ ਬਾਅਦ ਜਿਹੜੇ ਡੈਲੀਗੇਟ ਚੁਣ ਕੇ ਉਹ ਪ੍ਰਧਾਨ ਦੀ ਨਵੇਂ ਪ੍ਰਧਾਨ ਦੀ ਚੋਣ ਕਰਨਗੇ ਇਹ ਹੁਕਮਨਾਮਾ ਸੀ ਪਰ ਉਹਨਾਂ ਨੇ ਆਪਣੀ ਜਿਹੜੀ ਕਹਿੰਦੇ ਮਨਮਰਜ਼ੀ ਨਾਲ ਔਰ ਆਪ ਅਕਾਲਤਾ ਸਭ ਤੋਂ ਵੀ ਵੱਡੇ ਹੋ ਕੇ ਕਹਿ ਲਏ ਅਕਾਲਤਾ ਸਭ ਦੇ ਹੁਕਮਨਾਮਿਆਂ ਦੀ ਮੂਲ ਭਾਵਨਾ ਦੀ ਉਲੰਘਣਾ ਕਰਦੇ ਹੋਏ ਆਪਨੇ ਜਿਹੜੀ ਮਰਜ਼ੀ ਦੇ ਨਾਲ ਹੀ ਅਪਰਤੀ ਕਰਨ ਤੇ ਵਕ ਵਕ ਆਗੂ ਸਹਿਬਾਨ ਨੂੰ ਜ਼ਿੰਮੇਵਾਰੀ ਦਿੱਤੀ। ਉਹਨਾਂ ਵਿੱਚੋਂ ਜਿਹੜੀ 7 ਮੈਂਬਰੀ ਕਮੇਟੀ ਸੀ ਉਹਨਾਂ ਵਿੱਚੋਂ 5 ਮੈਂਬਰ ਲੈ ਗਏ। ਜਿਨ੍ਹਾਂ ਵਿੱਚੋਂ ਦਾਸੂ ਵੀ ਸੰਤਾ ਸਿੰਘ ਹੈਦਪੁਰੀ ਮੇਰੀ ਹਿਮਾਚਲ ਦੇ ਵਿੱਚ ਡਿਊਟੀ ਲਈ ਗਈ। ਔਰ ਇਸੇ ਤਰ੍ਹਾਂ ਸਰਦਾਰ ਮਨਪੀਰ ਸਿੰਘ ਵਾਲੀ ਜੀ ਐਮਐਲਏ ਸਾਹਿਬ ਉਹਨਾਂ ਦੀ ਰਾਜਸਥਾਨ ਚ ਡਿਊਟੀ ਲਈ ਗਈ। ਔਰ ਜਿਹੜੇ ਸਰਦਾਰ ਧਾਮੇ ਜੀ ਨੇ ਸ਼ਿਆਲਪੁਰ ਦੇ ਨਾਲ ਉਹਨਾਂ ਦੀ ਜੰਮੂ ਕਸ਼ਮੀਰ ਵਿੱਚ ਡਿਊਟੀ ਲਾਈ ਗਈ। ਔਰ ਇੱਕ ਐਲੀਅਸ ਧੁੰਦਾ ਸਾਹਿਬ ਸਰ ਇਕਵਾਲ ਸਿੰਘ ਜੀ ਧੁੰਦਾ ਬੜੇ ਪ੍ਰੋਮਿਨੈਂਟ ਲੀਡਰ ਨੇ ਸਾਡੇ। ਔਰ ਕਹਲਿਏ ਵੀ ਉਹਨਾਂ ਨੇ ਜਿਹੜੀ ਧੁੰਦਾ ਕਮੇਟੀ ਦੀ ਰਿਪੋਰਟ ਤੱਤ ਸਰ ਕੱਢਿਆ ਸੀ ਉਹ ਹੁਣ ਸਾਡੇਆਂ ਦੇ ਸਾਹਮਣੇ ਆ ਲੀਡਰਸ਼ਿਪ ਮੰਦੀ ਹੈ। ਵੀ ਜੇ ਉਹ ਤੋਂ ਅਮਰ ਕਰ ਲਿਆ ਜਾਂਦਾ ਸਾਨੂੰ ਉਹ ਦਿਨ ਦੇਖਣੇ ਨਾ ਪੈਂਦੇ। ਪਰ ਉਹਨਾਂ ਨੂੰ ਵੀ ਇਹਨਾਂ ਕਹਲਿਏ ਸੰਘੋੜ ਦਿੱਤਾ ਕਿ ਕੇਵਲ ਡਿਊਟੀ ਉਹਨਾਂ ਦੀ ਸਿਰਫ ਦੋ ਹਲਕੇ ਮਲੇਰ ਕੋਟਲੇ ਦੇ ਨੇ ਸਿਰਫ ਉੱਥੇ ਲਾਈ ਸੀ। ਔਰ ਸਰਦਾਰ ਕਿਰਪਾਲ ਸਿੰਘ ਜੀ ਬਡੋਂਗੜ ਸਾਹਿਬ ਸਾਬਕਾ ਪ੍ਰਧਾਨ ਜਿਹੜੇ ਐਸਜੀਪੀਸੀ ਦੇ ਬੜੇ ਸੀਨੀਅਰ ਸਾਡੇ ਆਗੂ ਨੇ ਉਹਨਾਂ ਦੀ ਡਿਊਟੀ ਮਾਲਵੇ ਵਿੱਚ ਸਮੁੱਚੇ ਤੌਰ ਤੇ ਲਾਹ ਨਿਗਰਾਨ ਕਰਨ ਨਿਗਰਾਨੀ ਕਰਨ ਦੀ। ਔਰ ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਪੰਜਾਂ ਦੀ ਡਿਊਟੀ ਲਾਈ ਤਾਂ ਸਹੀ ਪਰ ਲਾਈ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਡੈਲੀਗੇਟ ਨਾ ਬਣ ਸਕੇ। ਪੰਜਾਬ ਦੀ ਸਿਆਸਤ ਤੇ ਉਹ ਕਿਤੇ ਆਪਣਾ ਕਹਿ ਲਿਆ ਕੋਈ ਪ੍ਰਭਾਵ ਨਾ ਛੱਡ ਸਕਣ। ਔਰ ਇਸ ਲਈ ਉਹਨਾਂ ਨੂੰ ਬਾਹਰ ਰੱਖਿਆ ਗਿਆ ਵੀ ਤੁਸੀਂ ਬਾਹਰ ਪਰਤੀ ਕਰੋਣੀ ਹੈ। ਇਹ ਮੰਦ ਭਾਵਨਾ ਸੀ ਉਹਨਾਂ ਦੀ। ਔਰ ਨਾਲ ਦੇ ਨਾਲ ਦੋ ਮੈਂਬਰ ਲਾਏ ਨੇ ਜਿਨ੍ਹਾਂ ਵਿੱਚੋਂ ਸਾਗੁਰ ਪ੍ਰਤਾਪ ਸਿੰਘ ਬਡਾਲਾ ਜੀ ਸਾਡੇ ਸੀਨੀਅਰ ਅਗੂ ਸਾਉ ਕਾ ਐਮਐਲਏ ਸਾਉ ਜ਼ਿਲ੍ਹੇ ਦੇ ਜੱਥੇ ਰਹੇ ਬੜਾ ਤਜਰਬਾ ਹੈ ਇਸ ਪਰਵਾਰ ਦਾ ਪਿਤਾ ਪੁਰਖੀ ਕਹ ਲਈਏ ਸੇਵਾ ਕਰਦੇ ਆ ਰਹੇ ਨੇ ਔਰ ਬੀਬੀ ਸਤਵੰਤ ਕੌਰ ਜੀ ਜੋ ਕਿ ਬੇਟੀ ਨੇ ਸਹਿਦ ਭਾਈ ਅਮਰ ਸਿੰਘ ਜੀ ਦੇ ਉਹਨਾਂ ਨੂੰ ਇਹਨਾਂ ਨੂੰ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਔਰ ਹੋਰ ਆਗੂਆਨੀ ਵੀ ਦਿੱਤੀ ਚਲੋ ਸੱਤ ਮੈਮਰੀ ਕਮੇਟੀ ਦੇ ਵਿੱਚੋਂ ਉਹ ਦੋ ਛੱਡ ਦਿੱਤੇ ਗਏ ਔਰ ਮੈਂ ਇਹ ਗਲਬੇਨਤੀ ਕਰਾਂਗਾ ਜਦੋਂ ਸ੍ਰੀ ਅਕਾਲ ਤਾ ਸਹਿਬ ਦੇ ਹੁਕਮ ਨਾਵੇਂ ਦੀ ਇਨ ਬਿੰਨ ਜੋ ਸਿੰਘ ਸਾਹਿਬ ਨੇ ਕਿਹਾ ਸੀ ਪਾਲਣਾ ਨਹੀਂ ਹੋ ਜਾਣੀ ਕਰਨੀ ਨਹੀਂ ਬਲਕਿ ਉਹਦੇ ਤੇ ਉਲੰਘਣਾ ਕਰਕੇ ਆਪਣੀ ਮਰਜ਼ੀ ਨਾਲ ਆਪਣੇ ਹੰਕਾਰ ਭਰੇ ਲਹਿਜੇ ਦੇ ਨਾਲ ਇਹ ਜ਼ਿੰਮੇਵਾਰੀਆਂ ਵਕ ਵਕ ਲਾਤੀਆਂ ਵੀ ਅਸੀਂ ਆ ਕਰਤਾ ਉਹਦੇ ਵਿੱਚ ਦਾਸ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਉ ਸਾਰਿਆਂ ਦੇ ਸਮਝ ਕਿਉਂਕਿ ਜ਼ਰੂਰੀ ਆ ਸੰਗਤ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਆਪਣੀ ਸਥਿਤੀ ਸਪਸ਼ਟ ਕਰਨਾ ਕਿ ਮੂਲ ਭਾਵਨਾ ਦੇ ਉਲਟ ਹੈ ਅਕਾਲ ਤਾ ਸਾਬ ਨੂੰ ਪਿੱਠ ਦੇ ਕੇ ਉਹ ਲੋਕਾਂ ਨੇ ਫੈਸਲੇ ਕੀਤੇ ਨੇ ਮਨਮਰਜ਼ੀ ਦੇ ਉਹਦੇ ਵਿੱਚ ਦਾਸ ਇਹ ਸੇਵਾ ਨਹੀਂ ਕਰੇਗਾ ਇਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵੇਗਾ ਜਦੋਂ ਤੱਕ ਅਕਾਲ ਅਕਾਲ ਤਾ ਸਾਬ ਦੇ ਹੁਕਮਾਂ ਅਨੁਸਾਰ ਨੂੰ ਹੂਬੂਹ ਲਾਗੂ ਨਹੀਂ ਕੀਤਾ ਜਾਂਦਾ ਉਦੋਂ ਤੱਕ ਬਿਲਕੁਲ ਉਹਦੇ ਵਿੱਚ ਮੈਂ ਇਹ ਸੇਵਾ ਨੇ ਕਰਾਂਗਾ ਆਪਣੀ ਜ਼ਿੰਮੇਵਾਰੀ ਨਹੀਂ ਨਵਾਵਾਂਗਾ। ਔਰ ਹੋਰ ਵੀ ਸਾਡੇ ਸਤਿਕਾਰਯੋਗ ਜਿਹਨੇ ਆਗੂ ਸਹਿਬਾਨ ਜਿਹੜੇ ਇਸ ਮੈਂਬਰ ਨਾਲ ਦਾਸ ਦੇ ਲੱਗੇ ਨੇ ਉਹਨਾਂ ਦੀਆਂ ਭਾਵਨਾ ਵੀ ਹਰਟ ਹੋਣ ਜਾਣੇ। ਵੀ ਅਕਾਲ ਤਾ ਸਭ ਦਾ ਹੁਕਮ ਮੰਨਣਾ ਹੀ ਸੀ ਜੇ ਉਹਨੂੰ ਹੂਬ ਉਹ ਮੰਨਿਆ ਕਿਉਂ ਨਹੀਂ ਗਿਆ। ਉਹਦੇ 'ਚ ਹਿੱਤ ਕੀ ਆਉਂਦੀ ਐ? ਬਾਕੀ ਕਾਨੂੰਨੀ ਜਿਹੜੀ ਉਹ ਅਰਚਣ ਕਰਦੇ ਨੇ ਉਹਦੇ ਵੇਲੇ ਬਟਾਲਾ ਸਾਹਿਬ ਤੋਂ ਤੁਹਾਡੇ ਨਾਲ ਸਾਂਝੀ ਕਰਨੇ ਗੱਲ ਮੈਂ ਤਾਂ ਇਹ ਨਹੀਂ ਤੁਹਾਨੂੰ ਬੇਨਤੀ ਕਰਨੀ ਸੀ ਆਪਣੀ ਸਥਿਤੀ ਸਪਸ਼ਟ ਕਰਨੀ ਸੀ ਕਿ ਹਾਲਾਤਾਂ ਤੋਂ ਜਾਣੂ ਕਰਾਉਣਾ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੈਂ ਵੱਡਾ ਆਸਾਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ ਅਗਲੀ ਗੱਲ ਆ ਸਾਰੀ ਭਾਰਤੀ ਦੇ ਸਬੰਧ ਵਿੱਚ ਹੁਣੋਂ ਨਵੇਂ ਦੇ ਸਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਨਗੇ ਬਹੁਤ ਬਹੁਤ ਧੰਨਵਾਦ ਜੀ ਜੈਦਰ ਸੰਤੋਖ ਸਿੰਘ ਜੀ ਮਹਿਰਪੁਰੀ ਸਾਹਿਬ ਦਾ ਇਹਨਾਂ ਨੇ ਤੁਹਾਡੇ ਨਾਲ ਗੱਲ ਆਪਣੀ ਸਾਰੀ ਰੱਖੀ ਆ ਜਿਹੜੀ ਉਹ ਕਮੇਟੀ ਨੂੰ ਲੈ ਕੇ ਸਬੰਧ ਰੱਖਦੀ ਆ ਕਲਕੀ ਵੀ ਕਮੇਟੀ ਦੇ ਸਤਕਾਰਯੋਗ ਮੈਂਬਰ ਨੇ ਪਹਿਲਾਂ ਤਾਂ ਕਮੇਟੀ ਤੋਂ ਸ਼ੁਰੂ ਕਰਦੇ ਆਂ ਦੇਖੋ ਅਸੀਂ ਸਾਰੇ ਪੰਜਾਬੀਆਂ ਨੂੰ ਸਿੱਖ ਪੰਥ ਨੂੰ ਇਹ ਦੱਸਣਾ ਚਾਹੁੰਦੇ ਆਂ ਕਿ ਜਿਹੜੀ ਕਮੇਟੀ ਸਿੰਘ ਸਭਾ ਨੇ ਉਧਰ ਮਿਲਾਈ ਸੀ ਉਹਨਾਂ ਨੇ ਕਿਸੇ ਦੀ ਨਾ ਤਾਂ ਸਾਡੀ رائے ਲਈ ਨਾ ਜੈਦਰ ਜੀ ਨੂੰ ਪੁੱਛਿਆ ਮਤਲਬ ਸਾਡੇ ਜੋ ਕਿਸੇ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ ਉਹਨਾਂ ਨੂੰ ਫੀਡਬੈਕ ਸੰਗਤ ਵੱਲੋਂ ਯਾਰ ਉਹਨਾਂ ਕੋ ਜੋ ਜਾਣਕਾਰੀ ਸੀ ਉਹਦੇ ਮੁਤਾਬਕ ਉਹਨਾਂ ਨੇ ਠੀਕ ਸਮਝਦੇ ਹੋਏ ਉਹ ਸੱਤ ਮੈਂਬਰਾਂ ਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਉਹਦੇ ਵਿੱਚ ਸਭ ਤੋਂ ਮੁਖੀ ਤਾਂ ਉਸ ਕਮੇਟੀ ਦੇ ਜਹਦਰ ਧਾਮੀ ਜੀ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਹਨ ਬੜਾ ਉਹਨਾਂ ਦਾ ਸਤਕਾਰ ਹੈ ਬਹੁਤ ਵੱਡਾ ਸਟੇਟਸ ਹੈ ਉਹਨਾਂ ਦਾ ਧਾਮੀ ਸਾਹਿਬ ਦਾ ਬੜੇ ਪੰਥਕ ਆਗੂ ਨੇ ਲੰਬੀ ਸੇਵਾ ਉਹਨਾਂ ਦੀ ਸਿੱਖ ਪੰਥ ਵਾਸਤੇ ਫਿਰ ਉਸ ਤੋਂ ਬਾਅਦ ਬਡੁੰਗਰ ਸਾਹਿਬ ਆ ਗਏ ਬਡੁੰਗਰ ਸਾਹਿਬ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਵਿਦਵਾਨ ਵੀ ਹੈਗੇ ਨੇ ਉਹਨਾਂ ਨੇ ਕਈ ਉਹਨਾਂ ਦੀਆਂ ਲਿਖਤਾਂ ਆ ਕਈ ਕਿਤਾਬਾਂ ਨੇ ਤੇ ਉਹਨਾਂ ਦਾ ਬੜਾ ਸਤਿਕਾਰ ਹੈ ਸਿੱਖ ਜਗਤ ਵਿੱਚ ਫੇਰ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਜਿਸ ਦਾ ਜ਼ਿਕਰ ਕੀਤਾ ਜੈਦਰ ਜੀ ਨੇ ਜਿਨ੍ਹਾਂ ਦਾ ਉਹਨਾਂ ਨੇ ਝੁੰਦਾ ਕਮੇਟੀ ਬਹੁਤ ਮਿਹਨਤ ਨਾਲ ਸੀ ਵੀ ਮੈਂਬਰ ਸੀ ਉਸ ਝੁੰਦਾ ਕਮੇਟੀ ਦੇ ਸਾਰੇ ਪੰਜਾਬ ਵਿੱਚ ਫਿਰ ਕੇ ਤਕਰੀਬਨ 3-4 ਮਹੀਨੇ ਲਾ ਕੇ ਤੇ ਹਜ਼ਾਰਾਂ ਹੀ ਵਰਕਰਾਂ ਨੂੰ ਮਿਲ ਕੇ ਕੰਪਾਈਲ ਕੀਤੀ ਬਹੁਤ ਵਧੀਆ ਉਹਦੀ ਜਿਹੜੀ ਹੈਗੀ ਸੀਗੀ ਸੁਜੈਸ਼ਨ ਸੀਗੀਆਂ ਤੇ ਕਮੇਟੀ ਦੀ ਰਿਪੋਰਟ ਇੰਨੀ ਲਾਹੇਵੰਦ ਸੀ ਪਾਰਟੀ ਲਈ ਜੇ ਕਿਤੇ ਲਾਗੂ ਕਰ ਦਿੰਦਾ ਜਿਵੇਂ ਕਿਹਾ ਜੈਦਰ ਜੀ ਨੇ ਤੇ ਅਕਾਲੀ ਦਲ ਦੇ ਪਰੋ ਸੰਕਟ ਏ ਟਲ ਸਕਦਾ ਸੀਗਾ ਉਸ ਤੋਂ ਬਾਅਦ ਚੌਥਾ ਮੇਰਾ ਚਲੋ ਨਾ ਪਾਇਆ ਬੜੇ ਧਰਮਦੀਆਂ ਸਿੰਘ ਸਭਾਂ ਦੇ ਫਿਰ ਸਾ ਮਨਪ੍ਰੀਤ ਸਿੰਘ ਯਾਲੀ ਜਿਹੜੇ ਕਿ ਮਾਲਵੇ ਜੋ ਕੱਲੇ ਹੀ ਅਕਾਲੀ ਦਲ ਦੇ ਐਮਐਲਏ ਬਣ ਕੇ ਆਏ ਨੇ ਐਡਾ ਵੱਡਾ ਖੇਤਰ ਹੈ ਮਾਲਵੇ ਦਾ ਤੇ ਉਹਨਾਂ ਦੀ ਬੜੀ ਹਰਮਨ ਪਿਆਰਤਾ ਆ ਫਿਰ ਬੜੇ ਸਿਆਣੇ ਸੂਝ ਵਾਨ ਲੀਡਰ ਨੇ ਤੇ ਸਟੈਂਡ ਵੀ ਲੈ ਕੇ ਬੈਠੇ ਨੇ ਪਹਿਲੇ ਦਿਨ ਤੋਂ ਉਹਨਾਂ ਦਾ ਜਿਹੜਾ ਸਟੈਂਡ ਬਿਲਕੁਲ ਸਪਸ਼ਟ ਆ ਚਾਹੇ ਉਹ ਭਾਜਪਾ ਨੂੰ ਲੈ ਕੇ ਹੋਵੇ ਚਾਹੇ ਉਹ ਮੌਜੂਦਾ ਜਿਹੜੀ ਕਾਲੀ ਦਲ ਦੀ ਲੀਡਰਸ਼ਿਪ ਦੇ ਸਬੰਧ ਵਿੱਚ ਹੋਵੇ ਬਿਲਕੁਲ ਉੱਥੇ ਖੜੇ ਆ ਸੋ ਮਤਲਬ ਲੀਡਰ ਕੋਈ ਹੁੰਦਾ ਜਿਹੜਾ ਜਿਹੜੀ ਕੋਈ ਵਿਚਾਰ ਪਤਾਰਾ ਤੇ ਕੰਮ ਕਰੇ ਕੋਈ ਦੇ ਸੂਲ ਹੋਣ ਸੋ ਮਨਪੀਰ ਸਿੰਘ ਯਾਦਲੀ ਦੇ ਸੂਲ ਨੇ ਤੇ ਖੜੇ ਨੇ ਆਪਣੇ ਸੂਦਾਂ ਤੇ ਉਹਨਾਂ ਨੂੰ ਉਹਨਾਂ ਨੇ ਲਿਆ ਤੇ ਬਾਕੀ ਜਿਹੜੀ ਬੀਬੀ ਜੀ ਆ ਉਹ ਤਾਂ ਹੈ ਹੀ ਚਲੋ ਸ਼ਹੀਦਾਂ ਦਾ ਪਰਿਵਾਰ ਉਹਨਾਂ ਦਾ ਸਤਕਾਰ ਕੀਤਾ ਅਕਾਲ ਤਖਤ ਸਾਹਿਬ ਵੱਲੋਂ ਉਹ ਆਪਣੇ ਸਿੰਘ ਸਭਾਨ ਦੇ ਉਹ ਸੀਗੇ ਨਵੇਂ ਦੇ ਹੁਣ ਇਸ ਕਮੇਟੀ 'ਚ ਕੀ ਉਹਨਾਂ ਨੂੰ ਇਹਦੀ ਇਤਰਾਜ ਸੀਗਾ ਸਾਨੂੰ ਤਾਂ ਸਮਝ ਨਹੀਂ ਆਈ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਵੇਂ ਦੱਸਿਆ ਜਾਇਦਾਰ ਜੀ ਨੇ 50 ਦਿਨ ਬਾਅਦ ਤਕਰੀਬਨ ਆਇਆ ਹੈ ਇਹ ਅਸਤੀਫਾ 2 ਦਸੰਬਰ ਨੂੰ ਜਦੋਂ ਸਿੰਘ ਸਾਹਿਬ ਨੇ ਆਪਣਾ ਹੁਕਮ ਜਾਰੀ ਕੀਤਾ ਇਹ ਤਾਂ ਉਸ ਦਿਨ ਹੀ ਆਜਣਾ ਚਾਹੀਦਾ ਸੀ ਜੇ ਕੋਈ ਗੁਰਸਿੱਖ ਆਪਣੇ ਉਹਨਾਂ ਹੁਕਮਾਂ ਦੀ ਪਾਲਣਾ ਕਰੇ ਤਾਂ ਜੇ ਆਪਾਂ ਕਹਿੰਦੇ ਨਾ ਆਪਾਂ ਸਮਰਪਤ ਹਾਂ ਅਕਾਲ ਤਖਤ ਸਾਹਿਬ ਨੂੰ ਤਾਂ ਫਿਰ ਇਹਦੇ ਵਿੱਚ ਕੋਈ ਟਿੱਲੇ ਨਹੀਂ ਸੀ ਚਾਹੀਦੀ ਇੱਥੋਂ ਦਾ ਕਿੱਲ ਤਾਂ ਇੱਥੋਂ ਤੱਕ ਆ ਗਈ ਕਿ ਸਿੰਘ ਸਾਹਿਬ ਨੂੰ ਕਹਿਣਾ ਪੈ ਗਿਆ ਇਹ ਅਕਾਲੀ ਦਲ ਦੀ ਲੀਡਰਸ਼ਿਪ ਆਨਾ ਕੰਨੀ ਕਰ ਰਹੀ ਹੈ ਉਹਨਾਂ ਨੇ 6 ਦਸੰਬਰ ਨੂੰ ਦਸ਼ਮੇਸ਼ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਪੁਰ ਤੇ ਵੀ ਆ ਕੇ ਆ ਅੱਜ ਵੀ ਉਹਨਾਂ ਨੇ ਉੱਥੇ ਅੰਮ੍ਰਿਤਸਰ ਕਿਹਾ ਕਿ ਇਹ ਜਿਹੜਾ ਆਪਣੇ ਸੱਤ ਮੈਂਬਰੀ ਕਮੇਟੀ ਆ ਕੈਮ ਆ ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਦਿਸ ਰਹੀ ਆ ਕਿ ਟੈਲੀਮੇਟ ਕਰ ਰਹੀ ਆ ਹਨਾ ਕਾ ਨਹੀਂ ਕਰ ਰਹੀ ਆ ਕਿ ਕੀ ਇਹਦੀ ਵਜ੍ਹਾ ਆ ਤੁਸੀਂ ਅਸਤੀਫਾ ਉਦੋਂ ਨਹੀਂ ਪ੍ਰਵਾਨ ਕੀਤਾ ਅੱਜ ਪ੍ਰਵਾਨ ਕਰਤਾ ਤੁਸੀਂ ਕਮੇਟੀ ਬਾਰੇ ਬੜੀਆਂ ਵਿਚਾਰਾਂ ਕੀਤੀਆਂ ਗੱਲਾਂ ਸਾਰੀਆਂ ਨਿਕਲ ਕੇ ਆ ਹੀ ਜਾਂਦੀਆਂ ਵੀ ਅਸੀਂ ਕਮੇਟੀ ਨੂੰ ਪ੍ਰਵਾਨ ਨਹੀਂ ਕਰਦੇ ਅਸੀਂ ਕਮੇਟੀ ਦੇ ਮੈਂਬਰ ਆਪ ਤਾਂ ਬਣੇ ਨਹੀਂ ਸਾਨੂੰ ਤਾਂ ਸਿੰਘ ਸਬੰਧ ਦੀ ਮਾਨਤਾ ਵਜੋਂ ਸਾਨੂੰ ਇਹ ਜ਼ਿੰਮੇਵਾਰੀ ਲਈ ਗਈ ਸੀ ਪਰ ਜੇ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਦੇ ਜਿਹੜੇ ਕੱਲ ਫੈਸਲੇ ਹੋਏ ਆ ਜਿਨ੍ਹਾਂ ਦੀ ਗੱਲ ਆਖੀ ਹੈ ਉਹਨਾਂ ਨੇ ਹੁਕਮ ਨਾਮਿਆਂ ਦੀ ਉਲੰਘਣਾ ਕੀਤੀ ਆ ਅਜੋ ਪੰਥ ਦੇ ਪਕੌੜੇ ਤਾਂ ਉਦੋਂ ਨਹੀਂ ਸੀਗੇ ਜਦੋਂ ਅਕਾਲ ਤਖਤ ਦੇ ਪਕੌੜੇ ਜਦੋਂ 23 ਤਰੀਕ ਤੱਕ ਸਮਾ ਸੀ ਉਹਨਾਂ ਕੋ ਪਹਿਲਾਂ 3 ਤੱਕ ਸੀਗਾ 3 ਦਿਨ ਦਾ ਸੀ ਕਹ ਲੋ 3 3 ਤਰੀਕ ਨੂੰ ਗਏ ਤੇ 20 ਦਿਨ ਵਧਾਤੇ ਸਿੰਘ ਸਾਹਿਬ ਨੇ 23 ਤਰੀਕ 23 ਡਿਸੰਬਰ ਉਸ ਤੋਂ ਬਾਅਦ 10 ਜਨਵਰੀ ਆਉਂਦੀ ਆ ਤੇ ਇਸ ਲਈ ਇਹ ਜਿਹੜੇ ਸ਼ਰੋਮਣੀ ਕਾਲੀ ਦਲ ਦਾ ਜਿਹੜਾ ਗਰੁੱਪ ਆ ਦੇਖੋ ਉੱਥੇ ਵੀ ਦੋ ਗਰੁੱਪ ਨੇ ਇੱਕ ਗਰੁੱਪ ਹੈਗਾ ਜਿਹੜਾ ਜਿਵੇਂ ਦੱਸਿਆ ਜੈਦਰ ਜੀ ਨੇ ਸਾਰੇ ਕਮੇਟੀ ਦੇ ਜਿਹੜੇ ਆਪਣੇ ਮੈਜੋਰਿਟੀ ਮੈਂਬਰਾਂ ਉਹ ਸਾਰੇ ਇਸ ਸੋਚ ਦੇ ਧਾਰਨੀ ਆ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਨ ਬਿਨ ਲੱਗ ਹੋਣਾ ਚਾਹੀਦਾ ਜੇ ਸਾਡੀ ਪੰਥ ਦੀ ਇੱਕ ਜਮਾਤ ਅਸੀਂ ਵੀ ਉਹਦਾ ਅਹਿਸਾਸ ਅਕਾਲੀ ਦਲ ਦੇ ਮੈਂਬਰ ਹੈ ਅਸੀਂ ਵੀ ਇਸ ਹੈਗੇ ਆ ਅਕਾਲੀ ਅਸੀਂ ਵੀ ਗਾਲੀ ਆ ਠੀਕ ਹੈ ਉਹਨਾਂ ਨੇ ਗਰੁੱਪ ਵੱਖਰਾ ਬਣਾ ਲਿਆ ਸਾਨੂੰ ਉਹਨਾਂ ਨੇ ਵੱਖਰਾ ਕਰਤਾ ਪਰ ਜੇ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਅਸੀਂ ਅੱਜ ਉਹ ਸਿਧਾਂਤ ਤੇ ਉਂਗਲ ਚੱਕ ਰਹੇ ਆ ਇਹਨਾਂ ਦੇ ਬਲਾਰੇ ਕਹਿ ਰਹੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਰਫ ਗੁਰੂ ਘਰਾਂ ਦਾ ਪ੍ਰਬੰਧ ਕਰ ਸਕਦੀ ਆ ਸਿਰਫ ਕਹਿੰਦੇ ਉਹ ਗੁਰੂ ਘਰਾਂ ਦਾ ਜਿਹੜਾ ਸੇਵਾ ਹੀ ਕਰ ਸਕਦੀ ਆ ਹੋਰ ਕੋਈ ਕੰਮ ਨਹੀਂ ਹੁੰਦਾ ਦੱਸੋ ਕਮਾਲ ਹੋ ਗਈ ਇੰਨੀ ਇਹਨਾਂ ਦੀ ਹੈਗੀ ਆ ਜਿਹੜੀ ਆਪਣੀ ਸੋਚ ਨਿਗਾਰਵਲ ਚੱਲ ਗਈ ਕਿ ਪਤਾ ਹੀ ਨਹੀਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ ਸ਼੍ਰੋਮਣੀ ਕਾਲਜਲ ਦਾ ਕੀ ਰੋਲ ਆ ਇਹਨਾਂ ਦੇ ਜਿਹੜੇ ਨਵੇਂ ਦੇ ਜਿਨ੍ਹਾਂ ਨੂੰ ਇਹਨਾਂ ਨੇ ਹੁਣ ਵੀ ਜ਼ਿਲ੍ਹਾ ਦੇ ਇੰਚਾਰਜ ਬਣਾਇਆ ਉਹਨਾਂ ਨੇ ਕਈਆਂ ਨੇ ਆਖਿਆ ਕਿ ਇਹ ਜ਼ਹੀਦਾ ਸਾਡੀ ਪਾਰਟੀ ਵਿੱਚ ਦਖਲ ਦੇ ਰਹੇ ਨੇ ਤੇ ਉਹ ਦੱਸੋ ਉਹ ਜਿਹੜੇ ਉਂਗਲ ਚੱਕ ਰਹੇ ਸੀ ਸਿੰਘ ਸੁਭਾਨਾ ਤੇ ਅੱਜ ਉਹਨਾਂ ਨੂੰ ਵੀ ਇਹਨਾਂ ਨੇ ਆਪਣੇ ਜ਼ਿਲ੍ਹਾ ਦੇ ਇੰਚਾਰਜ ਬਿਲਾਤਾ ਇੱਥੋਂ ਤੱਕ ਇਹਨਾਂ ਨੇ ਆਪਣਾ ਸਿਧਾਂਤ ਨੂੰ ਕਮਜ਼ੋਰ ਕੀਤਾ ਸੁਨਾਦ ਨੂੰ ਖੋਰਾ ਲਾਤਾ ਇਹਨਾਂ ਨੇ ਤੇ ਇਹ ਸੰਗਤ ਜਾਣਦੀ ਆ ਬਿਲਕੁਲ ਲੋਕਾਂ ਦੇ ਮਨਾਂ 'ਚ ਇਹਦੇ ਵਿੱਚ ਕੋਈ ਦੁਬਦਾ ਨਹੀਂ ਕਿ ਇਹਨਾਂ ਨੇ ਇਕਾਲਤਕ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ ਹੁਣ ਜਿਹੜੀ ਭਰਤੀ ਦੀ ਪ੍ਰਕਿਰਿਆ ਆ ਇਹਨਾਂ ਨੇ ਜੇ ਹੁਣ ਆਪਣੇ ਜਹੇਦਰ ਸੰਤਾ ਸਿੰਘ ਜੀ ਨੂੰ ਮੈਂਬਰ ਲਾਤਾ ਤੇ ਜਹੇਦਰ ਸੰਤਾ ਸਿੰਘ ਜੀ ਉਸ ਕਮੇਟੀ ਦੇ ਮੈਂਬਰ ਸੀਗੇ ਅੱਜ ਜਹੇਦਰ ਸੰਤਾ ਸਿੰਘ ਜੀ ਤੁਸੀਂ ਆਪਣੇ ਇੰਚਾਰਜ ਲਾਤੇ ਠੀਕ ਨੇ ਜਦੋਂ ਸਿੰਘ ਸਵਾਨ ਨੇ ਲਾਏ ਸੀ ਉਦੋਂ ਤੁਸੀਂ ਕਹਿੰਦੇ ਸੀ ਵੀ ਇਹ ਨਹੀਂ ਜੀ ਸਾਡੇ ਤੇ ਜਿਹੜੀ ਕਾਨੂੰਨ ਦੀ ਹੈਗੀ ਆ ਅੜਚਣਿਆਂ ਕੋ ਡਿੱਕਾਇਆ ਸਰਤੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਕੋਈ ਕਾਰਵਾਈ ਕਰ ਸਕਦਾ ਬਹੁਤ ਸਾਰੇ ਵਕੀਲਾਂ ਨੇ ਜਿਹੜੇ ਆਪਣੇ ਹੈਗੇ ਕਾਨੂੰਨੀ ਮਹਾਰਾ ਨੇ ਸਿੰਘ ਸਭਾ ਨੂੰ ਰਾਇ ਦਿੱਤੀ ਹੈ ਜਾ ਕੇ ਸਿੰਘ ਸਾਹਿਬ ਨੂੰ ਜੋ ਮਰਜ਼ੀ ਆ ਉਹ ਪੁੱਛ ਸਕਦੇ ਆ ਉਹਨਾਂ ਵਿੱਚੋਂ ਸਾਬ ਮਨਜੀਤ ਸਿੰਘ ਖਹਿਰਾ ਸਰਦਾਰ ਫੂਲਕਾ ਸਾਹਿਬ ਇੱਕ ਜਿਹੜੇ ਵੱਡੇ ਵਕੀਲ ਨੇ ਫੂਲਕਾ ਸਾਹਿਬ ਸਾਰਿਆਂ ਨੇ ਕਿਹਾ ਜਿਹੜੇ ਜਿਹੜੇ ਉਸ ਆਪਣੇ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਝਦੇ ਨੇ ਤੇ ਜਿਨ੍ਹਾਂ ਨੂੰ ਅਕਾਲੀ ਦਲ ਦੇ ਸੰਵਿਧਾਨ ਬਾਰੇ ਪਤਾ ਆ ਤੇ ਇਹਨਾਂ ਨੇ ਉਹ ਵਕੀਲ ਲੈ ਕੇ ਗਏ ਜਿਨ੍ਹਾਂ ਨੂੰ ਸਾਡੇ ਆਪਣੇ ਟ੍ਰੈਡੀਸ਼ਨਸ ਦਾ ਸਾਡੀਆਂ ਪਰੰਪਰਾਵਾਂ ਦਾ ਸਾਡੇ ਸਿਧਾਂਤ ਦਾ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ ਉਹ ਵਕੀਲਾਂ ਨੂੰ ਲੈ ਕੇ ਤੇ ਇਹਨਾਂ ਨੇ ਕਿਹਾ ਤਾਂ ਜੀ ਨਹੀਂ ਇਹ ਤਾਂ ਅਸੀਂ ਕਰ ਨਹੀਂ ਸਕਦੇ ਖੈਰਾ ਸਾਹਿਬ ਨੇ ਫੂਲਕਾ ਸਾਹਿਬ ਨੇ ਇਹ ਸਿੰਘ ਸਾਹਿਬ ਨੂੰ ਲਿਖਤੀ ਦੇ ਕੇ ਆਏ ਨੇ ਕਿ ਬਹੁਤ ਸਾਰੀਆਂ ਪੋਲਿਟਿਕਲ ਪਾਰਟੀਆਂ ਨੇ ਇੰਡੀਆ ਦੀਆਂ ਜਿਹੜੀਆਂ ਧਰਮ ਨੂੰ ਨਾਲ ਲੈ ਕੇ ਚਲਦੀਆਂ ਨੇ ਚਾਹੇ ਉਹ ਇਸਲਾਮ ਦੀਆਂ ਹੋਣ ਚਾਹੇ ਉਹ ਇਸਾਈ ਮਤ ਦੀਆਂ ਹੋਣ ਜਾਂ ਆਪਣੀ ਦਾ ਸਿੱਖਾਂ ਦੀ ਦੇ ਕੋਈ ਆ ਸ਼੍ਰੋਮਣੀ ਅਕਾਲੀ ਦਲ ਸੋ ਇਹਦੇ ਵਿੱਚ ਕੋਈ ਕਿਸੇ ਤੇ ਬੰਦਸ਼ ਨਹੀਂ ਕੋਈ ਕਿਸੇ ਦੇ ਉੱਪਰ ਰੋਕ ਨਹੀਂ ਹੈਗੀ ਇਹ ਤਾਂ ਸਿਰਫ ਜਾਣ ਬੁੱਝ ਕੇ ਇਹਨਾਂ ਨੇ ਇੱਕ ਨੈਰੇਟਿਵ ਸਰਜਨ ਦੀ ਕੋਸ਼ਿਸ਼ ਕੀਤੀ ਖੈਰਾ ਸਾਹਿਬ ਨੇ ਜਿਹੜਾ ਐਸਆਰ ਬੁਮਈ ਦਾ ਕੇਸ ਆ ਜਿਹੜੇ ਸੀਗੇ ਆਪਣੇ ਉਹਦੇ ਚੀਫ ਮਿਨਿਸਟਰ ਕਰਨਾਟਕਾ ਦੇ ਉਹਨਾਂ ਦੀ ਸਰਕਾਰ ਤੋੜਤੀ ਸੀਗੀ ਉਹ ਸੁਪਰੀਮ ਕੋਰਟ ਗਏ ਸੀਗੇ ਉਹਦੇ ਵਿੱਚ ਆਪਣੇ ਮੇਰੇ ਖਿਆਲ ਸੱਤ ਜਾਂ ਨੌ ਆਪਣੇ ਜਿਹੜਾ ਮੈਂਬਰ ਬੈਂਚ ਦਾ ਫੈਸਲਾ ਆ ਨੋ ਨੋ ਮੈਂਬਰ ਵਜ ਦਾ ਫੈਸਲਾ ਆ ਉਹਨਾਂ ਨੇ ਕਿਹਾ ਅਕਾਲੀ ਦਲ ਦਾ ਵੀ ਜ਼ਿਕਰ ਹੋਇਆ ਅੱਜ ਹੋਰ ਵੀ ਆਪਣੇ ਸ਼ਿਵ ਸਨਾਂ ਦਾ ਮੇਰੇ ਖਿਆਲ ਜ਼ਿਕਰ ਹੋਇਆ ਤੇ ਉਹਨਾਂ ਨੇ ਕਿਹਾ ਵੀ ਕੋਈ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਕਲੀਅਰ ਕਰਤਾ ਇਹ ਪਾਰਟੀਆਂ ਬਣੀਆਂ ਜ਼ਾਦੀ ਤੋਂ ਪਹਿਲਾਂ ਆਜ਼ਾਦੀ ਵਾਸਤੇ ਇਹਨਾਂ ਦਾ ਸੰਘਰਸ਼ ਆ ਇਹਨਾਂ ਦਾ ਵੱਡਾ ਯੋਗਦਾਨ ਆ ਅਸੀਂ ਮਦਰ ਸਾਡਾ ਆਪਣੇ ਇਸ ਧਰਤੀ ਲਈ ਸਾਡਾ ਦੇਸ਼ ਆ ਅਸੀਂ ਦੇਸ਼ ਭਗਤਾਂ ਤੇ ਸੜ ਤੇ ਅੱਜ ਕਿਵੇਂ ਕੋਈ ਆਪਣੇ ਗਲਤ ਤਰੀਕੇ ਦਾ ਕਾਨੂੰਨ ਲਾਗੂ ਹੋ ਸਕਦਾ ਜਾਂ ਸਾਡੀ ਮੰਤਰਾਤ ਹੋ ਸਕਦੀ ਆ ਇਹ ਤਾਂ ਸਿਰਫ ਇਹ ਸੀਗਾ ਕਿ ਜਿਹੜੀ ਤਾਂ ਧਾਰਮਿਕ ਸੇਵਾ ਤੁਸੀਂ ਭੁੱਗਤ ਲਈ ਤੇ ਜਿਹੜੀ ਬਹੁਤ ਨਰਮ ਸੇਵਾ ਜਿਹੜੀ ਸਿਆਸੀ ਸੀਗੀ ਕੋਈ ਔਖਾ ਨਹੀਂ ਸੀਗਾ ਸੁਖਬੀਰ ਸਿੰਘ ਬਾਦਲ ਨੇ ਹੁਣ ਅਸਤੀਫਾ ਦਿੱਤਾ ਤੇ ਬਾਦ ਆ ਕੇ ਕੀ ਕਹਿੰਦੇ ਹੋ ਬੜੀ ਹੈਰਾਨੀ ਹੈ ਸਾਨੂੰ ਕਿ ਮੇਰਾ ਵਰਕਿੰਗ ਕਮੇਟੀ ਨੇ ਪਹਿਲਾਂ ਮੇਰਾ ਪ੍ਰਵਾਨ ਨਹੀਂ ਕੀਤਾ ਅੱਜ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ ਤੇ ਮੇਰੀ ਜਿਹੜੀ ਟਰਮ ਖਤਮ ਹੋ ਗਈ ਸੀ ਉਹਨਾਂ ਨੂੰ ਇਹ ਨਹੀਂ ਯਾਦ ਆਇਆ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਹਿਬਾਨ ਵੱਲੋਂ ਇੱਕ ਦੋਨੋਂ ਆਦੇਸ਼ ਜਾਰੀ ਹੋਇਆ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਸੀ ਜੋ ਸਿੰਘ ਸਾਹਿਬ ਨੇ ਸਾਨੂੰ ਆਦੇਸ਼ ਜਾਰੀ ਕੀਤਾ ਸੀ ਉਹਦੇ ਮੁਤਾਬਕ ਆਪਣੀ ਸਸਤੀਫਾ ਸਿੰਘ ਸਾਹਿਬ ਨੂੰ ਭੇਜਣ ਲੱਗੇ ਆ ਲੇਕਿਨ ਇਹਦਾ ਕੋਈ ਜ਼ਿਕਰ ਨਹੀਂਗਾ ਇਹ ਸਿਰਫ ਸਾਡੀ ਟਰਮ ਪੂਰੀ ਹੋ ਗਈ ਤਾਂ ਅਸੀਂ ਆਪਣੇ ਅ ਸਾਡੇ ਮਨਜ਼ੂਰ ਹੋ ਗਏ ਜਿਵੇਂ ਬਾਕੀ ਦੇ ਅਸਤੀਫੇ ਬਾਰੇ ਕਿਹਾ ਜੈਦਰ ਜੀ ਨੇ ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਿਹਾ ਸਾਰੇ ਅਸਤੀਫੇ ਪ੍ਰਵਾਨ ਕਰਕੇ ਸਾਨੂੰ ਸਕੱਤਰਤ ਵਿੱਚ ਉਹਦੀ ਜਾਣਕਾਰੀ ਦਿੱਤੀ ਜਾਵੇ ਹੁਣ ਸਾਰੇ ਅਸਤੀਫੇ ਕੋਈ ਵੀ ਨਹੀਂ ਆਏ ਚਲੋ ਤਾਂ ਉਹਨਾਂ ਦੀ ਮਰਜ਼ੀ ਆ ਮੰਨਣਾ ਨਹੀਂ ਮੰਨਣਾ ਅਸੀਂ ਕੀ ਕਿਹਾ ਸਾਡਾ ਅਸੇ ਉਹਦੇ ਵਿੱਚ ਕੀ ਰੋਲ ਲਿਆ ਲੇਕਿਨ ਅਸੀਂ ਇਹ ਗੱਲ ਜਿਹੜੀ ਸਥਿਤੀ ਸਪਸ਼ਟ ਕਰਨਾ ਚਾਹੁੰਦੇ ਆ ਸਾਰੇ ਪੰਜਾਬ ਦੇ ਤੇ ਆਪਣੇ ਸਿੱਖ ਪੰਥ ਦੇ ਸਾਹਮਣੇ ਕਿ ਇਹ ਜਿਹੜੀ ਜਮਾਤ ਆ ਜਿਨ੍ਹਾਂ ਨੇ ਧਰਮ ਵਿਧਾ ਪ੍ਰਚਾਰ ਪ੍ਰਸਾਰ ਕਰਨਾ ਜਿਨ੍ਹਾਂ ਨੇ ਸਿੱਖੀ ਦੇ ਬੜਾਵੇ ਵਾਸਤੇ ਆਪਣਾ ਯੋਗਦਾਨ ਪਾਉਣਾ ਅੱਜ ਸਿੱਖੀ ਨੂੰ ਢਾਹ ਲਾਉਣ ਲੱਗ ਪਏ ਅੱਜ ਸਾਡੇ ਮੀਰੀ ਪੀਰੀ ਦੇ ਸਿਧਾਂਤ ਤੇ ਇਹਨਾਂ ਨੇ ਉਂਗਲ ਚੱਕਤੀ ਆ ਤੇ ਜਿਹੜੇ ਕਹਿੰਦੇ ਆ ਕਿ ਆਪਣੇ ਐਸਜੀਪੀਸੀ ਦਾ ਸਿਰਫ ਗੁਰੂ ਘਰਾਂ ਦੇ ਪ੍ਰਬੰਧ ਵਾਸਤੇ ਬਣੀ ਆ ਤੇ ਸਾਡੇ ਤੇ ਹੁਕਮ ਨਹੀਂ ਇਹ ਲਾਗੂ ਹੁੰਦੇ ਸਿੰਘ ਸਹਿਬਾਨ ਦੇ ਬਹੁਤ ਵਾਰੀ ਪਹਿਲਾਂ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਾਇਦਰ ਸਹਿਬਾਨ ਸਨ ਪੁਰਾਣੀ ਸਮਿਆਂ ਚ ਉਹਨਾਂ ਨੇ ਪਹਿਲਾਂ ਵੀ ਅਕਾਲੀ ਦਲ ਦੀ ਏਕਤਾ ਕਰਾਉਣ ਦੇ ਸਬੰਧ ਵਿੱਚ ਉਹਨਾਂ ਨੇ ਬਹੁਤ ਵਾਰੀ ਹੁਕਮਨਾਮੇ ਜਾਰੀ ਕੀਤੇ ਸੀਗੇ ਉਹ ਸਾਰੇ ਹੁਕਮਨਾਮੇ ਉਹਨਾਂ ਦੀ ਪਾਲਣਾ ਹੋਈ ਸੀਗੀ ਤੇ ਉਸ ਤੋਂ ਬਾਅਦ ਅਕਾਲੀ ਦਲ ਦਾ ਕੰਮ ਚੱਲਦਾ ਰਿਹਾ ਬਾਦਲ ਸਾਹਿਬ ਵੀ ਮੈਨੂੰ ਪੁੱਛ ਲਓ ਬਾਦਲ ਸਾਹਿਬ ਤਿੰਨ ਵਾਰੀ ਮੁੱਖ ਮੰਤਰੀ ਬਣੇ ਬਾਅਦ ਚ ਬਾਦਲ ਸਾਹਿਬ ਜਦੋਂ ਟੋੜਾ ਸਾਹਿਬ ਨਾਲ ਇਕਤਾ ਹੋਈ ਆ ਉਹ ਵੀ ਜਿਹੜੀ ਕਮੇਟੀ ਬਣਾਈ ਸੀ ਉਦੋਂ ਆਪਣੇ ਜੈਦਰ ਕਾਲਤਖ ਸਾਹਿਬ ਨੇ ਬਣਾਈ ਸੀ ਇੱਕ ਕਮੇਟੀ ਬਣਾਈ ਸੀ ਪ੍ਰੋਫੈਸਰ ਮਨਜੀਤ ਸਿੰਘ ਨੇ ਉਹ ਵੀ ਉਦੋਂ ਜੈਦਰ ਕਾਲਤਖ ਸਾਹਿਬ ਦੀ ਸੇਵਾ ਹੋਂ ਕੋ ਸੀਗੀ ਉਸ ਤੋਂ ਬਾਅਦ ਉਹ ਪ੍ਰਧਾਨ ਬਣੇ ਸਾਂਝੇ ਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਐਂਡ ਤਿੰਨ ਵਾਰ ਮੁੱਖ ਮੰਤਰੀ ਬਣਦੇ ਆ ਉਦੋਂ ਤਾਂ ਕੋਈ ਨਹੀਂ ਇਲੈਕਸ਼ਨ ਕਮਿਸ਼ਨ ਦਾ ਉਦੋਂ ਤਾਂ ਕੋਈ ਡੰਡਾ ਨਹੀਂ ਚੱਲਿਆ ਕੋਈ ਛੜਤੇ ਆਪਣੇ ਨਹੀਂ ਸੀਗੀ ਰੋਕ ਜਾਂ ਟੋਕ ਸੋ ਇਸ ਕਰਕੇ ਸਾਰੇ ਬਹਾਨੇ ਸੀਗੇ ਤੇ ਇਹ ਸਾਰਾ ਕੁਝ ਸੰਗਤਾਂ ਦੇ ਸਾਹਮਣੇ ਸਾਫ ਆ ਅਸੀਂ ਇਹ ਸਾਰੇ ਪੰਥ ਦਰਦਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਪਾਸੇ ਪੰਥ ਖੜਾ ਇੱਕ ਪਾਸੇ ਉਹ ਲੋਕ ਖੜੇ ਨੇ ਜਿਹੜੇ ਆਪਣੇ ਆਪ ਨੂੰ ਪੰਥ ਕਖਵਾਉਂਦੇ ਨੇ ਲੇਕਿਨ ਉਹ ਪੰਥ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦਿੰਦੇ ਸੋ ਅਸੀਂ ਅਪੀਲ ਕਰਦੇ ਆ ਸਾਰੇ ਪੰਥ ਨੂੰ ਕੀ ਇਹਦਾ ਨਖੇੜਾ ਹੁਣ ਪੰਥ ਨੇ ਕਰਨਾ ਆ ਠੀਕ ਹੈ ਸਿੰਘ ਸਾਹਿਬ ਕੋਈ ਜਾਵਾਂਗੇ ਸਾਰੀ ਜਿੰਨੇ ਕਮੇਟੀ ਦੇ ਮੈਂਬਰ ਸਾਡੇ ਨਾਲ ਜਾਣਗੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਕੇ ਕਰਕੇ ਸਾਰਿਆਂ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਕਹਿਣਾ ਸਮਰਪਿਤ ਤਾਂ ਬੜਾ ਸੌਖਾ ਲੇਕਿਨ ਸਮਰਪਿਤ ਹੋਣਾ ਚਾਹੀਦਾ ਆ ਜੇ ਆਪਾਂ ਹੋਈਏ ਨਾ ਕਹੀਏ ਕੁਛ ਤੇ ਸਾਡੀ ਆਪਣੇ ਕਹਿਣੀ ਤੇ ਕਤਨੀ ਚ ਫਰਕ ਹੋਵੇ ਤੇ ਫੇਰ ਭਾਈ ਲੋਕ ਸਭ ਕੁਝ ਜਾਣਦੇ ਆ ਅਸੀਂ ਜਾਵਾਂਗੇ ਸਿੰਘ ਸਾਹਿਬ ਕੋ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੀ ਕਮੇਟੀ ਤੁਸੀਂ ਬਣਾਈ ਸੀ ਸੱਤ ਮੈਂਬਰੀ ਜਿਸ ਦਾ ਜ਼ਿਕਰ ਅੱਜ ਵੀ ਤੁਸੀਂ ਕੀ ਕੀਤਾ ਆ ਕਿ ਕਮੇਟੀ ਕੈਮ ਆ ਦੂਜੇ ਪਾਸੇ ਅਕਾਲੀ ਦਲ ਨੇ ਆਪਣੀ ਪ੍ਰਕਿਰਿਆ ਸ਼ੁਰੂ ਕਰਤੀ ਆ ਸਾਡੇ ਵਾਸਤੇ ਕੀ ਹੁਕਮ ਆ ਜੋ ਸਾਨੂੰ ਆਦੇਸ਼ ਦੇਣਗੇ ਉਹਦੀ ਪਾਲਣਾ ਕਰਾਂਗੇ ਲੇਕਿਨ ਇਹ ਗੱਲਾਂ ਸਾਰੀਆਂ ਸੀ ਅੱਜ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ ਦੇ ਸਾਹਮਣੇ ਪੰਥ ਦੇ ਸਾਹਮਣੇ ਇਹ ਕਲੀਅਰ ਕਰਨਾ ਆਪਣੇ ਚਾਹੁੰਦੇ ਸੀਗੇ ਕਿ ਇਹ ਜੋ ਉਹਨਾਂ ਨੇ ਬਹਾਨਾ ਲਗਾ ਕੇ ਜਿਹੜਾ ਕਈ ਅਕਾਲੀ ਦਲ ਦੇ ਲੀਡਰਾਂ ਨੇ ਆਖਿਆ ਕਿ ਅਸੀਂ ਸਿੰਘ ਸਾਹਿਬ ਨੂੰ ਮਿਲ ਕੇ ਆਏ ਆ ਤੇ ਸਿੰਘ ਸਾਹਿਬ ਨੇ ਸਾਨੂੰ ਇਹ ਆਗਿਆ ਦਿੱਤੀ ਹੈ ਪ੍ਰਵਾਨਗੀ ਦਿੱਤੀ ਹੈ ਕਿ ਤੁਸੀਂ ਕਮੇਟੀ ਨੂੰ ਆਪਣੇ ਪਾਸੇ ਕਰਕੇ ਜਿਵੇਂ ਮਰਜ਼ੀ ਕਰ ਲਓ ਜੇ ਉਹ ਪ੍ਰਵਾਨਗੀ ਦਿੱਤੀ ਹੁੰਦੀ ਤੇ ਅਜ ਸਿੰਘ ਸਾਹਿਬ ਨੇ ਕਿਉਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਕੈਮ ਆ ਸਿੰਘ ਸਾਹਿਬ ਦੀ ਬਦੌਲਤ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਈ ਗਲਤ ਬਿਆਨਬਾਜ਼ੀ ਕਰਦੇ ਨੇ ਬਾਹਰ ਆ ਕੇ ਗੁੰਮਰਾਹ ਕਰਦੇ ਨੇ ਇਹ ਪ੍ਰੂਵ ਹੋ ਗਿਆ ਪਹਿਲਾਂ ਵੀ ਪ੍ਰੂਵ ਹੋਇਆ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਟਾਈਮ ਦਿੱਤਾ ਸ਼ਹੀਦੀ ਜੋੜ ਮੇਲਿਆਂ ਤੋਂ ਬਾਅਦ ਅਸੀਂ ਜਿਹੜੀ ਵਰਕਿੰਗ ਕਮੇਟੀ ਸਦਾਂਗੇ ਕੋਈ ਟਾਈਮ ਨਹੀਂ ਦਿੱਤਾ ਸੀਗਾ ਸਿਰਫ ਟਾਈਮ ਸੀਗਾ 23 ਦਸੰਬਰ ਤੱਕ ਸਹੀਦੀ ਜੋੜ ਮੇਲੇ ਆਉਂਦੇ ਆ 25 26 27 ਨੂੰ 27 ਨੂੰ ਆਪਣਾ ਜਿਹੜਾ ਸਹੀਦੀ ਜੋੜ ਮੇਲੇ ਸੰਬੰਧ ਹੁੰਦੇ ਆ ਕੋਈ ਸਿੰਘ ਸਾਹਿਬ ਨੇ ਟਾਈਮ ਨਹੀਂ ਦਿੱਤਾ ਉਹ ਵੀ ਉੱਥੇ ਵੀ ਗਲਤ ਆ ਆਪਣੇ ਇਹ ਪਾਏ ਗਏ ਤੇ ਹੁਣ ਫੇਰ ਗਲਤੀ ਕਰ ਰਹੇ ਨੇ ਕਹਿ ਰਹੇ ਨੇ ਕਿ ਸਿੰਘ ਸਾਹਿਬ ਨੇ ਸਾਨੂੰ ਕਿਹਾ ਤਾਂ ਕਿ ਕਮੇਟੀ ਦਾ ਕੋਈ ਨਹੀਂ ਤੁਸੀਂ ਆਪਣਾ ਕੰਮ ਜਿਵੇਂ ਚੱਲਦਾ ਚਲਾਓ ਦੇਖੋ ਸਾਨੂੰ ਕੋਈ ਫਰਕ ਨਹੀਂ ਪਾ ਅਸੀਂ ਕੋਈ ਈਦਾ ਨਹੀਂ ਕਾਲੇ ਆ ਕਿ ਅਸੀਂ ਉਹਨਾਂ ਨਾਲ ਰਲਣਾ ਆ ਇਹ ਅੱਗੇ ਵੀ ਅਸੀਂ ਕਿਹਾ ਆ لیکن ਅਸੀਂ ਚਾਹੁੰਦੇ ਸੀ ਪੰਥ ਵਿੱਚ ਇਕਤਾ ਹੋਵੇ ਪੰਥ ਸਾਰਾ ਇਕੱਠਾ ਹੋਵੇ ਇੱਕ ਪਲੇਟਫਾਰਮ ਤੇ ਕਲਾ ਇਹ ਨਹੀਂ ਕਿ ਦੋ ਧੜੇ ਸਾਡੇ ਇੱਕ ਧੜਾ ਸਾਡੇ ਵਾਲਾ ਕੋ ਧੜਾ ਆ ਹੋਰ ਵੀ ਜਿੰਨੇ ਧੜੇ ਨੇ ਜਿੰਨੀਆਂ ਜਿੰਨੇ ਆਪਣੇ ਹੋਰ ਲੀਡਰ ਨੇ ਜਿਹੜੇ ਸਾਡੀ ਵਿਚਾਰਧਾਰਾ ਨਾਲ ਸਹਿਮਤ ਆ ਤੇ ਜਿਹੜੇ ਅਕਾਲੀ ਦਲ ਦੀ ਆਈਡੀਓਲੋਜੀ ਨੂੰ ਮੰਨਦੇ ਨੇ ਉਹਨਾਂ ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਪੰਥ ਦੇ ਮੋਹਰੇ ਲੱਗਣਾ ਚਾਹੀਦਾ ਐਸਾ ਲੀਡਰ ਮੋਹਰੇ ਲਾਉਣਾ ਚਾਹੀਦਾ ਜਿਹਨੂੰ ਪੰਥ ਪ੍ਰਵਾਨ ਕਰੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਵੀ ਤੁਹਾਨੂੰ ਸਾਂਝੀ ਕਰਨੀ ਚਾਹੁੰਦੇ ਆ ਕਿ ਕਸੂਰ ਸੀ ਗਿਆਨੀ ਹਰਪੀ ਸਿੰਘ ਜੀ ਦਾ ਹੋਰ ਤਾਂ ਗੱਲਾਂ ਹੋਰ ਵੀ ਨਿਕਲ ਕੇ ਆ ਰਹੀਆਂ ਨੇ ਕਿ ਗਿਆਨੀ ਹਰਪੀ ਸਿੰਘ ਜੀ ਨੂੰ ਇਦਾਂ ਦੀਆਂ ਧਮਕੀਆਂ ਆਪਣੇ ਦਿੱਤੀਆਂ ਜਾ ਰਹੀਆਂ ਇਦਾਂ ਦੇ ਆਫਰ ਦਿੱਤੇ ਜਾ ਰਹੇ ਨੇ ਕਿ ਜੇ ਆਪਰ ਰਜਾਇਨ ਕਰਦੇ ਹੋ ਤੇ ਕੇਸ ਤੁਹਾਡੇ ਤੇ ਜਿਹੜੀ ਤੁਹਾਡੀ ਕਮੇਟੀ ਜਿਹੜੀ ਆ ਉਹਨੂੰ ਅਸੀਂ ਆਪਣੇ ਬੰਦ ਕਰ ਦੇਾਂਗੇ ਤੇ ਜੇ ਨਹੀਂ ਤੇ ਕਮੇਟੀ ਬਣੀ ਹੈਗੀ ਹੈ ਬਣੀ ਰਹੂਗੀ ਤੇ ਦੱਸੋ ਸਿੰਘ ਸਾਹਿਬ ਗਿਆਨੀ ਦੇਬੀਰ ਸਿੰਘ ਜੀ ਨੇ ਕਿੰਨੀ ਵਾਰ ਆਖਿਆ ਕਿ ਇਹ ਜਿਹੜੀ ਕਮੇਟੀ ਆ ਬਿਲਕੁਲ ਨਹੀਂ ਇਹ ਇਨਕੁਆਇਰੀ ਕਰ ਸਕਦੇ ਜੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਇੱਕ ਜਹੇਦਾਰ ਕਾਲਤਖ ਸਾਹਿਬ ਨੇ ਕਿਹਾ ਤੇ ਸਿਰਫ ਅਗਰ ਕਰ ਸਕਦੇ ਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਜਾਂ ਕੋਈ ਜਿਹੜੇ ਹੈੱਡ ਗਰੰਟੀ ਨੇ ਦਰਬਾਰ ਸਾਹਿਬ ਦੇ ਉਹ ਕਰ ਸਕਦੇ ਆ ਇਹ ਹੈੱਡ ਗਰੰਟੀ ਵੀ ਕਿਸੇ ਵੀ ਤਖਸਬਾਂ ਦੇ ਉਹ ਕਰ ਸਕਦੇ ਆ ਅਜੇ ਤੱਕ ਕੋਈ ਉਹਦੇ ਬਾਰੇ ਨਹੀਂ ਆਪਣੇ ਕਲੀਅਰਟੀ ਆਈ ਅਸੀਂ ਇਹ ਵੀ ਧਾਮੀ ਸਾਹਿਬ ਨੂੰ ਇਹ ਆਪਣੇ ਪੁੱਛਣਾ ਚਾਹੁੰਦੇ ਆ ਕਿ ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਏ ਆ ਕਿ ਜੇ ਜੈ ਜੈਦਰ ਅਕਾਲ ਤਖਸਾਲਬ ਨੇ ਕਹਿਤਾ ਕਿ ਤੁਸੀਂ ਉਹ ਜਿਹੜੀ ਕਮੇਟੀ ਨਹੀਂ ਇਨਕੁਆਰੀ ਕਰ ਸਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰੰਕ ਕਮੇਟੀ ਵਿੱਚੋਂ 3 ਮੈਂਬਰੀ ਕਮੇਟੀ ਬਣਾਈ ਆ ਤੇ ਫਿਰ ਤੁਸੀਂ ਕਿਉਂ ਨਹੀਂ ਉਹਨੂੰ ਪੰਚ ਕੀਤਾ ਕਿਉਂ ਨਹੀਂ ਉਹਨੂੰ ਡਿਸਾਲਵ ਕੀਤਾ ਉਸ ਕਮੇਟੀ ਨੂੰ ਤੇ ਇਹ ਤਾਂ ਜੈ ਜੈਦਰ ਸਾਹਿਬ ਦੇ ਆਦੇਸ਼ਾਂ ਦਾ ਫੇਰ ਪਾਲਣਾ ਨਹੀਂ ਹੋ ਰਹੀ ਸੋ ਇਹ ਸਾਰੀਆਂ ਗੱਲਾਂ ਅੱਗੇ ਕਹਿੰਦੇ ਹੁੰਦੇ ਸੀਗੇ ਆ ਪ੍ਰੈਸ ਨੋਟ ਲਿਖਿਆ ਆ ਉਂਗਲਾਂ ਚੱਕਦੇ ਸੀ ਆਰਐਸਐਸ ਦਾ ਬੰਦਾ ਜੀ ਇਹ ਭਾਜਪੀ ਦਾ ਬੰਦਾ ਜੀ ਫਲਾਣੇ ਦਾ ਬੰਦਾ ਤੇ ਸਾਨੂੰ ਇਹ ਤਾਂ ਕਮਜ਼ੋਰ ਕਰ ਰਹੇ ਨੇ ਅੱਜ ਦੱਸੋ ਕਿ ਤੁਸੀਂ ਆਪਣੇ ਆਪ ਹੀ ਤੁਸੀਂ ਪੰਥ ਨੂੰ ਡਾਲਾ ਰਹੇ ਹੋ ਤੁਸੀਂ ਆਪਣੇ ਸਿਧਾਂਤ ਨੂੰ ਤੁਸੀਂ ਆਪਣੇ ਛੱਡਤਾ ਸੂਲ ਤੁਸੀਂ ਛੇਕੇ ਟੰਗ ਤੇ ਅੱਜ ਤੱਕ ਇਹ ਆਰਐਸਐਸ ਨਹੀਂ ਹੈਗੀ ਅੱਜ ਤੱਕ ਕੋਈ ਅੱਜ ਤੱਕ ਤੁਸੀਂ ਆਪ ਹੀ ਸਾਰਾ ਕੁਝ ਕਰ ਰਹੇ ਹੋ ਤੇ ਜੇ ਤੁਸੀਂ ਆਪ ਹੀ ਸਾਡਾ ਸਿਧਾਂਤ ਢਾਉਣ ਲੱਗ ਪਏ ਤੇ ਮੀਰੀ ਪੀਰੀ ਨੂੰ ਕਮਜ਼ੋਰ ਕਰਨ ਲੱਪੇ ਕਮਜ਼ੋਰ ਹੋਣਾ ਨਹੀਂ ਸਿਧਾਂਤ ਰਹਿਣਾ ਨਿਕਾ ਇਹ ਰਹਿਦੀ ਦੁਨੀਆ ਤੱਕ ਇੱਥੇ ਰਹਿਣਾ ਆ ਪਰ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਉਹ ਅੱਜ ਸਾਹਮਣੇ ਸਾਰੀ ਪੰਥ ਦੇ ਪੰਜਾਬ ਦੇ ਦੁਨੀਆ ਦੇ ਸਾਹਮਣੇ ਆ ਕੇ ਖੜੇ ਨੇ ਕੌਣ ਉਹ ਲੋਕ ਨੇ ਜਿਨ੍ਹਾਂ ਨੇ ਕਾਲ ਤਖਤ ਸਾਹਿਬ ਦੇ ਜ਼ਹਿਦਾ ਦੇ ਵੱਲੋਂ ਆਏ ਹੁਕਮਨਾਮੇ ਨੇ ਪਾਲਣਾ ਨਹੀਂ ਕੀਤੀ ਤੇ ਜਿਹੜੇ ਸਿੰਘ ਸਬਾਨ ਨੇ ਉਹਨਾਂ ਦੀ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਬੜਾ ਵਧੀਆ ਮੌਕਾ ਸੀ 2 ਤਰੀਕ ਤੋਂ ਬਾਅਦ ਅਗਰ 2 ਤਰੀਕ ਤੋਂ ਬਾਅਦ ਇਹ ਨੇਕ ਨੀਤੀ ਨਾਲ ਸਾਰੇ ਜਿਹੜੇ ਹੁਕਮਨਾਮਿਆਂ ਦੀ ਪਾਲਣਾ ਕਰਦੇ ਉਹਨਾਂ ਨੂੰ ਮੰਨ ਲੈਂਦੇ ਅੱਜ ਸਿੱਖ ਸੰਗਤ ਚਾਹੁੰਦੀ ਸੀ ਪੰਜਾਬੀ ਚਾਹੁੰਦੇ ਸੀ ਕਿ ਅਸੀਂ ਅਕਾਲੀ ਦਲ ਨਾਲ ਜੁੜਨਾ ਅਸੀਂ ਅਕਾਲੀ ਦਲ ਦੀ ਜਿਹੜੀ ਆ ਆਪਣੇ ਹੈਗੀ ਆ ਮੈਂਬਰਸ਼ਿਪ ਡਰਾਈਵ ਉਹਦੇ ਦਾ ਅਸੀਂ ਉਹਦਾ ਹਿੱਸਾ ਮੰਨਣਾ ਆ ਲੋਕਾਂ ਦੇ ਕਾਹਸ ਜਾਗੀ ਸੀਗੀ ਲੋਕਾਂ ਦੇ ਵਿੱਚ ਜਜ਼ਬਾ ਪੈਦਾ ਹੋ ਗਿਆ ਸੀਗਾ ਕਿ ਅਸੀਂ ਹੁਣ ਹੁਣ ਅਕਾਲੀ ਦਲ ਦਾ ਜਿਹੜਾ ਸਹੀ ਰੂਪ ਰੇਖਾ ਬਣੂਗੀ ਲੋਕ ਚਾਹੁੰਦੇ ਆ ਕਿ ਅਕਾਲੀ ਦਲ ਨਿਖਰ ਕੇ ਆਵੇ ਅਕਾਲੀ ਦਲ ਦੇ ਉਹ ਲੀਡਰ ਮੋਰੇ ਹੋਣ ਜਿਨ੍ਹਾਂ ਤੇ ਕੋਈ ਇਲਜ਼ਾਮ ਨਹੀਂਗਾ ਜਿਨ੍ਹਾਂ ਨੇ ਧਰਮ ਦਾ ਨੁਕਸਾਨ ਨਹੀਂ ਕੀਤਾ ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਢਾਹ ਨਹੀਂ ਲਾਈ ਤੇ ਜਿਹੜੇ ਪਰਵਾਹ ਨੇ ਸਾਰਿਆਂ ਨੂੰ ਟਾਈਮ ਆਊਗਾ ਜ਼ਰੂਰ ਉਹ ਲੀਡਰ ਮੋਰੇ ਆਉਣਗੇ ਨਵੀਂ ਲੀਡਰਸ਼ਿਪ ਮੋਰੇ ਆਊਗੀ ਲੋਕੋ ਚਾਹੁੰਦੇ ਨੇ ਪਰ ਅਕਾਲੀ ਦਲ ਦੀ ਲੀਡਰਸ਼ਿਪ ਕੋ ਬਹੁਤ ਵਧੀਆ ਸੁਨਹਿਰਾ ਮੌਕਾ ਸੀ ਜਿਹੜਾ ਗਵਾ ਗਏ ਉਹ ਤਾਂ ਉਹਨਾਂ ਦੀ ਗਲਤੀ ਹੁਣ ਅਸੀਂ ਤਾਂ ਕੀ ਕਰ ਸਕਦੇ ਹਾਂ ਅਸੀਂ ਤਾਂ ਹੁੱਕਾ ਦੇਖ ਸਕਦੇ ਆ ਅਸੀਂ ਆਪਣੇ ਵੱਲੋਂ ਆਪਣੇ ਇਹ ਗੱਲ ਆਵਾਜ਼ ਉਠਾ ਸਕਦੇ ਆ ਮੀਡੀਆ ਰਾਹੀਂ ਲੋਕਾਂ ਕੋ ਜਾ ਕੇ ਹੁਣ ਜਾਵਾਂਗੇ ਲੋਕਾਂ ਕੋ ਅਸੀਂ ਬਾਕੀ ਧਰਾਂ ਨੂੰ ਵੀ ਨਾਲ ਇਕੱਠੀਆਂ ਕਰਾਂਗੇ ਸਾਰਿਆਂ ਨਾਲ ਤਾਲਮਿਲ ਕਰਾਂਗੇ ਸੰਤਾਂ ਮਹਾਂਪੁਰਖਾਂ ਨਾਲ ਸੰਪਰਦਾਮਾ ਨਾਲ ਹੋਰ ਜਿਹੜੀਆਂ ਆਪਣੀਆਂ ਹੈਗੀਆਂ ਸੰਸਥਾਵਾਂ ਨਾਲ ਉਹਨਾਂ ਨਾਲ ਸੰਪਰਕ ਕਰਕੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਆਵੇ ਤਾਂ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਮੁਲਕਰ ਹੋ ਗਏ ਅਕਾਲ ਤਖਤ ਸਾਹਿਬ ਦੇ ਭਗੌੜੇ ਆ ਉਹਨਾਂ ਨੂੰ ਨਖੇੜਿਆ ਜਾਵੇ ਪੰਥ ਵਿੱਚੋਂ ਅਸੀਂ ਇਹ ਸਾਰੇ ਪੰਥ ਨੂੰ ਅਪੀਲ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ